ਸਤਿ ਸ਼੍ਰੀ ਅਕਾਲ ਭਾਈ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
Vicky ਦਾ ਘਰ ਹੈ?
ਹਾਂਜੀ ਹਾਂਜੀ, ਮੈਂ ਹੀ Vicky, ਦੱਸੋ ਕੀ ਕੰਮ? ਮੇਰਾ ਹੀ ਘਰ ਹੈ।
ਹੋ, ਤੁਹਾਡਾ ਘਰ ਹੈ?
ਹਾਂਜੀ।
अभी मजा आएगा ना भिड़ो।
ਭਾਈ, ਫੋਨ ਤੁਸੀਂ ਕੀਤਾ ਹੈ?
ਹਾਂਜੀ ਹਾਂਜੀ, ਮੈਂ ਕੀਤਾ, ਮੈਂ ਕੀਤਾ।
ਤੁਹਾਨੂੰ ਉਹ ਚਾਹੀਦਾ, ਹਲਵਾਈ ਚਾਹੀਦਾ ਇੱਕ ਮਹੀਨੇ ਲਈ?
ਹਾਂਜੀ ਹਾਂਜੀ, ਸਾਨੂੰ ਮਹੀਨੇ ਵਾਸਤੇ ਹਲਵਾਈ ਚਾਹੀਦਾ ਸੀ।
ਤੇ ਨਾਲੇ ਬੰਦਾ ਜੀ ਚਾਹੀਦੀ।
ਬਾਵਰਚੀ ਹਾਂਜੀ ਹਾਂਜੀ, ਬਾਵਰਚੀ ਚਾਹੀਦਾ, ਬਾਵਰਚੀ। ਆ ਕਾਕਾ, ਕੁਰਸੀ ਫੜੀ। ਬੈਠੋ ਬੈਠੋ ਬੈਠੋ।
Thank you.
ਮੈਂ ਕ੍ਰਿਸ਼ਨਾ ਨਾਲ ਤੁਹਾਡਾ ਨੰਬਰ ਲਿਆ ਸੀ।
ਹਾਂਜੀ ਹਾਂਜੀ, ਉਹ 2 ਕੁ ਸਾਲ ਮੈਂ ਉਹਨਾਂ ਕੋਲ ਪਹਿਲੇ ਕੰਮ ਕੀਤਾ ਸੀ।
ਅੱਛਾ ਜੀ, ਤੇ ਉਹ ਤੇ ਪਿੱਛੇ ਜੇ ਬਾਹਰ ਚਲੇ ਗਏ ਸੀ ਨਾ?
ਤੇ ਫਿਰ ਮੈਂ 2 ਕੁ ਸਾਲ ਮੁੜ ਕੇ ਜਸ਼ਨ ਹੋਣਾ ਕੋਲ ਕੰਮ ਕੀਤਾ ਸੀ ਨਾ।
ਅੱਛਾ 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 ਅੱਛਾ।
ਜਸ਼ਨ ਨੇ ਬਾਹਰ ਚਲੇ ਗਏ ਸੀ। ਤੇ ਮੈਂ ਚੰਗਾ ਜਿਹਾ ਘਰ ਲੱਭ ਕੇ ਤੇ ਕੰਮ ਦੱਸ ਦਿਓ।
ਅੱਛਾ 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 ਅੱਛਾ, ਠੀਕ ਹੈ ਠੀਕ ਹੈ ਠੀਕ ਹੈ। ਕੰਮ ਇਹ ਆ ਕਿ ਕੰਮ ਬਸ ਰੋਟੀ ਬਣਾਉਣੀ ਹੈ ਬੁੱਝਣ ਵਾਸਤੇ।
ਹਾਂਜੀ ਹਾਂਜੀ।
ਤੇ ਕੱਲ ਉੱਥੇ ਬੈਠੇ ਸੀ ਤੇ ਚਾਹ ਪਾਣੀ ਪੀ ਰਹੇ ਸੀ।
ਹਾਂਜੀ, ਹਾਂਜੀ।
ਤੇ ਉਹਨਾਂ ਨੂੰ ਕੰਮ ਦੇ ਬਾਰੇ ਤਾਂ ਦੱਸਿਆ ਸੀ।
ਹਾਂਜੀ ਹਾਂਜੀ।
ਤੇ ਉਹ ਫਿਰ ਸੋਚਣ ਸਾਚਣ ਡਿਆ ਸੀ ਤੇ ਉਹ ਕਹਿੰਦੇ ਸੀ ਕਿਸੇ ਬੰਦੇ ਦੀ ਜ਼ਿੰਦਗੀ ਬਣ ਜੇ। ਤੇ ਮੈਂ ਤੇ ਆਖਿਆ ਵੀ ਮੈਂ ਵਿਆਹ ਵਾਲਾ ਬੰਦਾ।
ਨਹੀਂ, ਉਹ ਗੱਲ ਨਹੀਂ, ਮੈਂ ਕਿਹਾ ਖਾਣੇ ਮੈਂ ਵਧੀਆ ਬਣਾ ਲੈਂਦਾ।
ਅੱਛਾ ਅੱਛਾ ਅੱਛਾ, ਤੇ ਖਾਣੇ ਫਿਰ ਸਾਰੇ ਬਣਾ ਲੈਂਦੇ ਹੋ?
ਹਾਂਜੀ।
ਅੱਛਾ ਅੱਛਾ।
ਪੰਜਾਬੀ, ਪਾਕਿਸਤਾਨੀ ਤੇ ਜਾਪਾਨੀ।
ਅੱਛਾ ਅੱਛਾ, ਤੇ ਮੈਂ ਤੁਹਾਨੂੰ ਇਦਾਂ ਕਰਿਆ ਕਰਨਾ ਵਾ ਕਿ 10-20 ਹਜ਼ਾਰ ਰੁਪਇਆ ਇਕੱਠਾ ਹੀ ਫੜਾ ਦਿਆ ਕਰਨਾ ਵਾ।
ਹਾਂਜੀ।
ਤੇ ਸਬਜ਼ੀਆਂ ਤੁਸੀਂ ਆਪ ਹੀ ਲੈ ਕੇ ਆਇਆ ਕਰਨੀਆਂ। ਹਾਂਜੀ, ਜੋ ਹੋ ਗਿਆ ਵੀ ਆਲੂ ਹੋ ਗਏ, ਗੰਢੇ ਹੋ ਗਏ, ਗੋਭੀ ਹੋ ਗਈ, ਮਟਰ ਹੋ ਗਏ, ਮੀਟ ਹੋ ਗਿਆ, ਬੱਕਰਾ ਹੋ ਗਿਆ, ਮੁਰਗਾ ਹੋ ਗਿਆ, ਸਭ ਕੁਝ ਜੀ ਤੁਸੀਂ ਲੈ ਕੇ ਆਉਣਾ ਵਾ।
ਹਾਂਜੀ, ਹਾਂਜੀ। ਹਾਂਜੀ।
ਜੋ ਵੀ ਹੋ ਗਿਆ ਆਪਣਾ ਚੌਲ ਹੋ ਗਏ, ਹੋਰ ਕੁਝ ਵੀ ਆਪਣਾ ਦਾਲਾਂ ਹੋ ਗਈਆਂ।
ਹਾਂਜੀ। ਹਾਂਜੀ ਹਾਂਜੀ।
ਤੇ ਆਪਣਾ ਜੋ ਵੀ A to Z ਸਾਰਾ ਨਾ ਸਾਰਾ ਕੁਝ ਤੁਸੀਂ ਲੈ ਕੇ ਆਉਣਾ। ਹਿਸਾਬ ਕਿਤਾਬ ਤੁਸੀਂ ਇਦਾਂ ਕਰਨਾ ਵਾ ਕਿ ਇੱਕ ਜਿੱਦਾਂ ਕਾਪੀ ਰੱਖ ਲੈਣੀ ਆ ਆਪਣੇ ਕੋਲ।
ਹਾਂਜੀ।
ਤੇ ਤੁਸੀਂ ਸਾਰਾ ਕੁਝ ਨੋਟ ਕਰੀ ਜਾਣਾ ਵਾ।
ਹਾਂਜੀ।
ਤੇ ਤਰੀਕ ਵਾਈਜ਼ ਜਿਹੜੀ ਜਿਹੜੀ ਤਰੀਕ ਨੂੰ ਜੋ ਸਾਰਾ ਕੁਝ ਹੋਇਆ, ਕਿ ਇੰਨੀ ਤਰੀਕ ਨੂੰ ਆਹ ਚੀਜ਼ ਲੈ ਕੇ ਆਂਦੀ, ਆਹ ਚੀਜ਼ ਲੈ ਕੇ ਆਂਦੀ, ਤੇ ਜੋ ਕੁਝ ਉਹ ਸਿਗਰਟਾਂ ਬੀੜੀਆਂ ਕੁਝ ਹੋਇਆ, ਉਹ ਵੀ ਸਾਰਾ ਕੁਝ ਬਸ ਤੁਸੀਂ ਲਿਖੀ ਜਾਣਾ।
ਹਾਂਜੀ। ਹਾਂਜੀ। ਹਾਂਜੀ।
ਤੇ ਫਿਰ ਮਹੀਨੇ ਬਾਅਦ ਮੈਨੂੰ ਹਿਸਾਬ ਦੱਸ ਦੇਣਾ ਵਾ ਕਿ ਕੀ ਕੀ ਆਇਆ ਤੇ ਕਿੱਥੇ ਕਿੱਥੇ ਪੈਸੇ ਵਰਤੇ ਗਏ, ਕਿ ਕੁਝ ਤੁਹਾਨੂੰ ਵੀ ਦੱਸਣ 'ਚ ਮੈਨੂੰ ਕੋਈ ਦਿੱਕਤ ਨਾ ਹੋਵੇ।
ਹਾਂਜੀ। ਹਾਂਜੀ। ਹਾਂਜੀ।
ਜੀ। ਤੇ ਆਪਣਾ ਫਿਰ ਰਹਿਣ ਰੂਹਣ ਦਾ ਕੁਝ ਹੈ ਇੱਥੇ ਕਿੱਦਾਂ?
ਆਹ ਲਾਗੇ ਮੇਰਾ ਮਕਾਨ ਆ।
ਅੱਛਾ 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 ਜੀ।
ਮੈਂ ਤਾਂ ਕੋਈ ਨਹੀਂ, ਦੇਰ ਰਾਤ ਹੋ ਜਾ ਕਰੂਗੀ ਤੇ ਕੋਈ ਨਹੀਂ, ਰਹਿ ਪਿਆ ਕਰਾਂਗੇ।
ਅੱਛਾ ਅੱਛਾ ਅੱਛਾ। ਤੇ ਕਮਰਾ ਉੱਥੇ ਫਿਰ ਅੱਬੂ ਜੀ ਦੇ ਹੁਣਾਂ ਦੇ ਕੋਲ ਹੀ ਆ, ਉੱਥੇ ਤੁਹਾਨੂੰ ਨਾਲ ਹੀ ਸੌਣਾ ਪਊਗਾ।
ਹਾਂਜੀ ਹਾਂਜੀ।
ਤੇ ਅੱਬੂ ਜੀ ਸਾਡੇ, ਆਪਣੇ ਦਾਦਾ ਜੀ, ਉਹ ਅਦਾਕਾਰ ਸੀ।
ਅੱਛਾ।
ਤੇ ਉਹ ਆਰਟ ਕੌਂਸਲ ਚ ਅੰਮ੍ਰਿਤਸਰ, ਤੇ ਉੱਥੇ ਸੀਨ ਕਰਦੇ ਸੀ ਬਾਦਸ਼ਾਹ ਦਾ।
ਹਾਂਜੀ। ਹਾਂਜੀ। ਹਾਂਜੀ।
ਤੇ ਤਖਲੀਆ ਆ ਗਏ ਚੱਲ ਗਏ, ਤੁਹਾਨੂੰ ਪਤਾ ਹੀ ਆ ਤਖਲੀਆ ਕਲਾਮ
ਹਾਂਜੀ। ਹਾਂਜੀ।
ਤੇ ਬਰਾਜੋ, ਇਦਾਂ ਦੇ ਵਰਡ ਯੂਜ਼ ਕਰਦੇ ਉਹਨਾਂ ਨੇ।
ਹਾਂਜੀ। ਹਾਂਜੀ।
ਤੇ ਕਦੇ ਕਦੇ ਨਾ ਉਹਨਾਂ ਨੂੰ ਜਿੱਦਾਂ ਆਪਾਂ ਕਹਿੰਦੇ ਨਾ ਦੌਰਾ ਜਿਹਾ ਪੈ ਜਾਂਦਾ ਕਿ ਉਹ ਚੀਜ਼ ਦੇ ਵਿੱਚ ਪਿੱਛੇ ਚੱਲ ਜਾਂਦੇ ਉਹਦੇ ਵਿੱਚ ਹੀ, ਕਿ ਜਦੋਂ 10-20 ਸਾਲ ਉਹ ਲਗਾਤਾਰ ਇਹੋ ਕੰਮ ਕਰਦੇ ਰਹੇ
ਹਾਂਜੀ। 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 ਹਾਂਜੀ।
ਕਿ ਬਾਦਸ਼ਾਹ ਦਾ ਰਾਜੇ ਵਾਂਗੂ, ਤੇ ਉਹਨਾਂ ਨੂੰ ਕਦੇ ਕਦੇ ਨਾ ਹੁਣ ਵੀ ਇਦਾਂ ਹੋ ਜਾਂਦਾ
ਹਾਂਜੀ। ਹਾਂਜੀ। ਹਾਂਜੀ।
ਕਿ ਜਿੱਦਾਂ ਮੈਂ ਬਾਦਸ਼ਾਹ ਹਾਂ, ਤੇ ਉਹ ਫਿਰ ਨਾ ਸਭ ਕੁਝ ਉਦਾਂ ਹੀ ਕਰਨ ਲੱਗ ਪੈਂਦੇ।
ਹਾਂਜੀ। ਹਾਂਜੀ।
ਤੇ ਜਦੋਂ ਉਹ ਕਹਿਣਗੇ ਨਾ ਤਖਲੀਆ,
ਹਾਂ, ਮੈਨੂੰ ਪਤਾ, ਮੈਂ ਵੇਖੀ ਸੀ ਵੀਡੀਓ, ਫਿਲਮ ਚ ਆਂਦੇ ਆ।
ਹਾਂਜੀ।
ਵੀ ਚਲੇ ਜਾ।
ਹਾਂਜੀ ਹਾਂਜੀ, ਉਹਨਾਂ ਦਾ ਮਤਲਬ ਹੈ ਕਿ ਤੁਸੀਂ ਚਲੇ ਜਾਓ।
ਹਾਂਜੀ।
ਤੇ ਮਤਲਬ ਕਿ ਮੇਰੀ ਮਲਕਾ ਨੂੰ ਬੁਲਾਓ।
ਹਾਂਜੀ।
ਤੇ ਮਲਕਾ ਤੇ ਉੱਥੇ ਹੈ ਨਹੀਂ।
ਹਾਂਜੀ।
ਤੇ ਉਹ ਤੁਸੀਂ ਏਦਾਂ ਕਰਨਾ ਹੈ, ਮੈਂ ਸੂਟ ਤੁਹਾਨੂੰ ਸਵਾ ਦੂੰਗਾ ਤੇ ਤੁਸੀਂ ਏਦਾਂ ਕਰਨਾ ਹੈ ਕਿ ਉਹ ਸੂਟ ਪਾ ਕੇ ਉਹਨਾਂ ਦੇ ਕੋਲ ਬੈੱਡ ਤੇ ਚਲੇ ਜਾਣਾ।
ਹਾਂਜੀ। ਨਾ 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 ਨਾ, ਇਹ ਕੰਮ ਨਹੀਂ ਹੋ ਸਕਦਾ।
ਕਿਉਂ ਨਹੀਂ ਹੋ ਸਕਦਾ?
ਮੈਂ ਹਲਵਾਈ ਬੰਦਾ, ਰੋਟੀ ਪਾਣੀ ਬਣਾ ਸਕਦਾ, ਮੈਂ ਜਨਾਨੀਆਂ ਵਾਲੇ ਕੰਮ ਨਹੀਂ ਕਰ ਸਕਦਾ, ਕੱਪੜੇ ਪਾ ਕੇ ਨਹੀਂ ਜਾ ਸਕਦਾ ਮੈਂ। ਨਾ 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 ਨਾ, ਪਹਿਲੇ ਮੈਂ ਮਲਕਾ ਬਣੂ, ਫਿਰ ਮੈਂ ਨਲਕਾ ਬਣੂ, ਫਿਰ ਮੈਂ ਬੋਕੇ ਬਣੂ, ਇਹ ਤਾਂ ਫਿਰ ਪਲੰਬਰ ਵਾਲਾ ਕੰਮ ਹੋ ਗਿਆ ਨਾ।
ਨਹੀਂ ਜੀ, ਉਹ ਚਲੋ ਬੋਕੀ ਨਲਕੇ ਵਾਲਾ ਤਾਂ ਕੰਮ ਹੀ ਨਹੀਂ ਰਿਹਾ ਜੀ। ਹੁਣ ਤੇ ਸਾਰਾ ਕੁਝ ਆਟੋਮੈਟਿਕ ਹੋ ਗਿਆ ਵਾ, ਬਸ ਤੁਸੀਂ ਸੋਚਣਾ ਆਪਣਾ ਵਾ ਤੇ ਪੰਪ ਚੱਲ ਪੈਣਾ, ਮੋਟਰ ਚੱਲ ਪੈਣੀ ਹੈ।
ਹਾਂਜੀ। ਕਦੀ ਆਂਦੇ ਸੋਚਣਾ ਪਦੋ, ਕਦੀ ਆਂਦੇ ਮਲਕਾ ਬਣ ਜਾਓ, ਕਦੀ ਆਂਦੇ ਹਲਵਾਈ ਬਣ ਜਾਓ। ਮੇਰੇ ਕੋਲ ਇਹੋ ਜਿਹੇ ਕੰਮ ਦੇ, ਹੋਰ ਕਿਸੇ ਨੂੰ ਕਹਿ ਲਓ।
ਤੇ ਅੱਬੂ ਜੀ ਹੁਣੀ ਜਦੋਂ ਕਹਿਣ ਨਾ ਕਿ ਘੋੜ ਸਵਾਰੀ ਕਰਨੀ ਹੈ, ਸਵਾਰੀ ਕਰਨੀ ਹੈ, ਤੇ ਤੁਸੀਂ ਇਦਾਂ ਕਰਨਾ ਕਿ ਘੋੜਾ ਬਣ ਜਾਣਾ ਵਾ।
ਹਾਂਜੀ। ਹਾਂਜੀ ਹਾਂਜੀ। ਹਾਂਜੀ ਹਾਂਜੀ। ਮੈਂ ਕਿਉਂ ਘੋੜਾ ਬਣਾ?
ਨਹੀਂ ਨਹੀਂ ਨਹੀਂ, ਗੁੱਸਾ ਨਾ ਕਰੋ, ਗੁੱਸਾ ਨਾ ਕਰੋ। ਤੁਸੀਂ ਇਦਾਂ ਕਰਨਾ ਵਾ ਕਿ ਘੋੜਾ ਬਣ ਜਾਣਾ ਵਾ ਬੱਚਿਆਂ ਵਾਂਗੂ। ਤੇ ਜਿੱਦਾਂ ਉਹਨਾਂ ਬੱਚਿਆਂ ਨੂੰ ਨਹੀਂ ਬਿਠਾਉਂਦੇ ਹੁੰਦੇ ਇਦਾਂ ਕੰਧੇ ਤੇ ਬਿਠਾ ਕੇ, ਤੇ ਤੁਸੀਂ ਫਿਰ ਇਦਾਂ ਕਰਨਾ ਵਾ, ਪੌੜੀਆਂ ਤੋਂ ਥੱਲੇ ਲਾਹ ਲੈਣਾ ਵਾ ਤੇ ਫਿਰ ਉੱਪਰ ਚੜ੍ਹ ਜਾਣਾ ਪੌੜੀਆਂ ਤੇ, ਕਦੀ ਥੱਲੇ ਆਉਣਾ ਕਦੀ ਉੱਪਰ।
ਹਾਂਜੀ ਹਾਂਜੀ। ਹਾਂਜੀ। ਮੈਨੂੰ ਬੱਕਰੀ ਬਣਾ ਲਓ ਕੇ।
ਕਿਉਂ ਬੱਕਰੀ ਕੀ ਮਤਲਬ, ਬੱਕਰੀ ਦਾ ਕੀ ਮਤਲਬ?
ਫਿਰ ਕਦੀ ਥੱਲੇ ਉਤਰਨਾ ਪੌੜੀਆਂ ਤੋਂ, ਕਦੀ ਚੜ੍ਹਨਾ, ਕਦੀ ਉਤਰਨਾ। ਮੈਨੂੰ ਬੱਕਰੀ ਬਣਾ ਲਓ।
ਨਹੀਂ ਚਲੋ ਬੱਕਰੀ ਕੀ ਬਣਾਉਣਾ ਵਾ, ਤੁਸੀਂ ਇਦਾਂ ਕਰੋ ਕਿ ਉਹਨਾਂ ਨੂੰ ਕੋਈ ਦਾਲ ਹੀ ਇਦਾਂ ਦੀ ਖਵਾਓ। ਚਲੋ ਮੈਂ ਕਿਸੇ ਦੀ ਗੱਲ ਦੱਸਦਾ ਵੀ ਉਹ ਨਾ ਦਾਲ ਬਣਾਈ ਕਿਸੇ ਨੇ
ਹਾਂਜੀ ਹਾਂਜੀ।
ਤੇ ਉਹ ਦਾਲ ਨਾ ਜਿੱਦਾਂ ਕਿ ਬੜੀ ਵਧੀਆ ਹੁੰਦੀ ਸੀ, ਤੇ ਉਹ ਬਾਕੀ ਜਿਹੜੀ ਬਚ ਜਾਂਦੀ ਸੀ ਨਾ, ਉਹ ਇੱਕ ਸੁੱਕਾ ਦਰਖਤ ਸੀ, ਉਹਨੂੰ ਪਾ ਦਿੰਦੇ ਸੀ।
ਹਾਂਜੀ। ਹਾਂਜੀ। ਹਾਂਜੀ ਹਾਂਜੀ। ਹਾਂਜੀ ਹਾਂਜੀ। ਹਾਂਜੀ ਹਾਂਜੀ।
ਤੇ ਉਹ ਜਿਹੜਾ ਸੁੱਕਾ ਦਰਖਤ ਸੀ ਨਾ, ਉਹ ਹਰਿਆ ਹੋ ਗਿਆ, 2-4 ਦਿਨ ਭਾਈ ਹਰਿਆ ਹੋ ਗਿਆ, ਦਰਖਤ ਫੁੱਟਣ ਲੱਗ ਪਿਆ।
ਹਾਂਜੀ ਹਾਂਜੀ। ਅੱਛਾ। ਹਾਂਜੀ ਹਾਂਜੀ। ਅੱਛਾ। ਅੱਛਾ।
ਤੇ ਮੈਂ ਨਾ ਕਿ ਤੁਸੀਂ ਇਦਾਂ ਦੀ ਕੋਈ ਦਾਲ ਸ਼ਾਲ ਬਣਾ ਕੇ ਦਓ ਉਹਨਾਂ ਨੂੰ ਕਿ ਜਿਹੜਾ ਉਹ ਥੋੜਾ ਜੋਸ਼ ਜਵਾਨੀ ਚ ਆ ਜਾਣ।
ਹਾਂਜੀ। ਭਾਜੀ, ਉਹ ਕਿਹੜਾ ਕੋਈ ਰੋਕਿਆ ਵੀ ਉਹਨਾਂ ਨੂੰ ਦਾਲ ਪਾਵੇ ਤੇ ਹਰੇ ਹੋ ਤੇ ਜਵਾਨੀ ਚ ਆ ਜਾਣ। ਤੁਸੀਂ ਇੱਕ ਗੱਲ ਕਿਹੜੀ ਕਰ ਰਹੇ ਹੋ ਤੇ ਮਿਸਾਲ ਕਿਹੜੀ ਦੇ ਰਹੇ ਹੋ? ਮੈਂ ਕੋਈ ਅਲਕਾ, ਕਦੇ ਕੋਈ ਮਲਕਾ, ਕਦੇ ਕਈ ਬਗੀਚਾ ਬਣ ਜਾ, ਕਦੇ ਮੈਂ ਘੋੜਾ ਬਣ ਜਾ। ਮੈਂ ਹਲਵਾਈ ਬੰਦਾ, ਮੈਂ ਖਾਣੇ ਖੁਣੇ ਬਣਾਉਣੇ ਜਾਣਦਾ ਵਾਂ। ਮੇਰੇ ਖਾਣੇ ਖੁਣੇ ਬਣਾਉਣੇ ਦੱਸੋ।
ਜਦੋਂ ਕਿਤੇ ਰਾਤ ਨੂੰ ਟਾਈਮ ਲੱਗੇ ਨਾ, ਤੇ 2 ਘੰਟੇ ਉਹਨਾਂ ਨੂੰ ਘੁੱਟ ਵੀ ਦੇਣਾ।
ਕਿਉਂ, ਮੈਂ ਕਾਹਤੋਂ ਘੁੱਟਦਾ? ਉਹ ਮੈਨੂੰ ਉਹ ਮੈਂ ਉਹਨਾਂ ਨੂੰ ਘੋਟਾ ਦੇ, ਉਹ ਮੈਨੂੰ ਦਬੋਚ ਲੈਣ।
ਤੇ ਨਹੀਂ, ਤੁਸੀਂ ਤਨਖਾਹ ਨਹੀਂ ਲੈਂਦੇ? ਤਨਖਾਹ ਨਹੀਂ ਲੈਂਦੇ ਤੁਸੀਂ?
ਕਿਉਂ?
ਤੇ ਟੀਕੇ ਟੂਕੇ ਵੀ ਤੁਸੀਂ ਲਾ ਲੈਂਦੇ?
ਕਿਉਂ, ਮੈਂ ਨਰਸ ਹਾਂ? ਮੈਂ ਟੀਕੇ ਟੂਕੇ ਲਾ ਲੈਂਦਾ।
ਨਹੀਂ, ਤੇ ਮੈਂ ਇਸ ਕਰਕੇ ਕਹਿ ਰਿਹਾ ਕਿ ਉਹ ਸ਼ੂਗਰ ਦੇ ਮਰੀਜ਼ ਨੇ ਤੇ ਕਿਸੇ ਵੇਲੇ ਉਹਨਾਂ ਦੀ ਧੁੰਨੀ ਧੰਨੀ 'ਚ ਵੀ ਟੀਕਾ ਲਾਉਣਾ ਪੈਂਦਾ।
ਕਿਉਂ, ਮੈਂ ਕਾਹਤੋਂ ਉਹਨਾਂ ਦੀ ਧੁੰਨੀ ਚ ਟੀਕਾ ਲਾਵਾਂ?
ਕੀ ਗੱਲ, ਤੁਸੀਂ ਤਨਖਾਹ ਨਹੀਂ ਲੈਣੀ? ਤੇ ਤੁਸੀਂ ਇਦਾਂ ਕਰਨਾ ਕਿ ਉਹਨਾਂ ਨੂੰ ਕੱਲਾਪਨ ਮਹਿਸੂਸ ਨਹੀਂ ਹੋਣ ਦੇਣਾ। ਤੇ ਕਦੀ ਕਦੀ ਤੁਸੀਂ ਇਦਾਂ ਕਰਿਆ ਕਰਨਾ ਵਾ ਕਿ ਕਦੀ ਕਦੀ ਨਹੀਂ, ਚਲੋ ਤੁਸੀਂ ਇਦਾਂ ਕਰੋ ਕਿ ਇੱਥੇ ਰਾਤ ਰਹਿ ਹੀ ਪਿਆ ਕਰਨਾ ਵਾ।
ਮੈਂ ਕੋ ਨਹੀਂ ਰਹਿ ਹੋਣਾ ਰਾਤ। ਅੱਬੂ ਤੁਹਾਡਾ ਵਾ, ਟੀਕੇ ਤੁਸੀਂ ਨਾਲ ਲੱਗ, ਤੁਸੀਂ ਟੀਕੇ ਲਾ ਦਿਆ ਕਰੋ। ਮੈਂ ਆਪਣੇ ਘਰ ਹੀ ਚੱਲ ਜਾ ਕਰਨਾ।
ਅੱਛਾ, ਤੇ ਤੁਸੀਂ ਚਲੋ ਵੀ ਦੱਸੋ ਜੀ, ਤਨਖਾਹ ਕਿੰਨੀ ਲੈਣੀ? ਤਨਖਾਹ ਦੀ ਗੱਲ ਕਰੋ ਜੀ, ਤਨਖਾਹ ਕਿੰਨੀ ਲੈਣੀ ਤੁਸੀਂ?
32,000, 32,000 ਤਨਖਾਹ ਲਾਉਂਗਾ ਮੈਂ।
ਚਲੋ ਇਹ ਤੁਹਾਡਾ 33,000 ਪੱਕਾ।
ਇਹ ਕਿਹੜੀ ਤੁਸੀਂ ਗੱਲ ਕਰ ਰਹੇ ਹੋ? ਮੈਂ ਖਾਣਾ ਬਣਾਉਣਾ, ਆਉਣਾ ਜਾਣਾ, ਰਾਤ ਦਾ ਖਾਣਾ ਬਣਾ ਕੇ ਮੈਂ ਵਾਪਸ ਚੱਲ ਜਾਣਾ।
ਚਲੋ ਜੀ, ਤੁਹਾਡਾ 1000 ਰੁਪਇਆ ਪੱਕਾ ਤੇ ਤੁਸੀਂ ਰਾਤ ਵੀ ਇੱਥੇ ਰਹਿਣਾ।
ਕਿਉਂ, ਰਾਤ ਕੋ ਰਹਿਣਾ?
ਰਾਤ ਉਹ ਸ਼ੂਗਰ ਦੇ ਮਰੀਜ਼ ਨੇ ਤੁਹਾਨੂੰ ਦੱਸਿਆ ਕਿ ਉਹ ਕਿਸੇ ਵੇਲੇ 12 ਵਜੇ, 1 ਵਜੇ ਵੀ ਖਾਣਾ ਮੰਗ ਸਕਦੇ ਨੇ।
ਕਿਉਂ, ਸ਼ੁਕਰ ਉਹਨਾਂ ਦਾ ਹੋਊ, ਮੈਨੂੰ ਥੋੜਾ। 1000 ਰੁਪਇਆ ਤੁਸੀਂ ਦੇ ਰਹੇ ਤੇ ਕੰਮ ਕਿੰਨੇ ਵਧਾ ਰਹੇ ਹੋ?
ਹੂੰ। ਰੁਕੋ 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 ਰੁਕੋ।
ਪਿੱਛੇ ਨੂੰ ਹੋ ਕੇ ਥੋੜੀ ਗੱਲ ਹੋ ਸਕਦੀ ਆ।
ਹਾਂ ਹਾਂ।
ਕਮਾਲ ਹੈ ਤੁਹਾਡੀ ਵਾਲੀ।
ਤੇ ਤੁਸੀਂ ਇਦਾਂ ਕਰੋ ਕਿ ਅੱਜ ਦਾ ਦਿਨ ਤੇ ਅੱਜ ਦੀ ਰਾਤ ਅੱਬੂ ਕੋਲ ਰਹਿ ਕੇ ਗੁਜ਼ਾਰ ਲਓ।
ਟਰਾਈ ਹੋ ਗਈ ਤੁਹਾਡੇ।
ਹਾਂ, ਟਰਾਈ। ਤੇ ਜਿੱਦਾਂ ਅੱਬੂ ਜੀ ਹੁਣ, ਦਾਦਾ ਹੁਣਾਂ ਦੀ ਉਮਰ 50 ਕੁ ਸਾਲ ਹੈ ਤੇ ਤੁਹਾਡੀ ਉਮਰ 50 ਕੁ ਸਾਲ ਹੋਣੀ, ਉਹਨਾਂ ਤੋਂ ਪੁੱਛਿਆ ਸੀ ਤੇ ਮੈਂ ਸੋਚਿਆ ਕਿ ਚਲੋ ਤੁਹਾਡਾ ਹਾਣੀ ਹੋ ਜਾਣਗੇ, ਹਾਣੀ ਹੋ ਜਾਣਗੇ।
ਕਿਉਂ, ਕਬੱਡੀ ਕਰਾਉਣੀ?
ਨਹੀਂ, ਕਬੱਡੀ ਨਹੀਂ ਕਰਾਉਣੀ। ਤੁਹਾਡੀ ਕਿੰਨੀ ਉਮਰ? 21 ਸਾਲ ਜੀ।
ਕਿਉਂ, ਮੈਚ ਕਰਾਉਣਾ ਹੈ?
ਚਲੋ ਜੀ, ਕੰਮ ਤੁਹਾਡੀ ਮਰਜ਼ੀ ਦਾ।
ਮੈਂ ਆਪਣੇ ਕੰਮ ਕਰ ਕਰਨੇ, ਮੈਂ ਮਤਲਬ ਫਾਲਤੂ ਕੋਈ ਕੰਮ ਨਹੀਂ ਕਰਨਾ।
ਮੈਂ ਤੁਹਾਨੂੰ ਦਾਦਾ ਜੀ ਨਾਲ ਮਿਲਾ ਦੂੰਗਾ ਤੇ ਤੁਸੀਂ ਉਹਨਾਂ ਨਾਲ ਆਪੇ ਗੱਲ ਕਰ ਲੈਣਾ।
ਕਿਉਂ, ਤੂੰ ਏਜੰਟ ਹੈ?
ਮੈਂ ਏਜੰਟ ਨਹੀਂ, ਮੈਂ ਤਾਂ ਫਿਰ ਕੰਮ ਤੇ ਚਲ ਜਾਇਆ ਕਰਨਾ ਨਾ, ਤੁਸੀਂ ਤੇ ਅੱਬੂ ਜੀ ਹੁਣਾਂ ਨੇ ਘਰ ਹੋਣਾ ਵਾ।
ਤੇ ਤੁਸੀਂ ਅੱਬੂ ਜੀ ਉਹਨਾਂ ਨੂੰ ਕੰਮ ਲੱਭ ਕੇ ਦੇ ਰਹੇ ਨਾ, ਇਹਨਾਂ ਨੂੰ ਮੇਰੇ ਵੱਲੋਂ ਪੱਕੀ ਨਾ ਮੈਂ ਚੱਲਿਆ।